ਤੇ ਇੱਕ ਘਟਨਾ ਕਿੱਦੀ ਆ ਜੀ ਬਿਲਕੁਲ ਜਿਹੜਾ 25 ਤਰੀਕ ਨੂੰ ਇੱਕ ਢਿਲਵਾ ਥਾਣੇ 'ਚ ਮਕਰਮਤਾਜ ਹੋਇਆ ਸੀ ਜਦੇ ਵਿੱਚ ਇੱਕ ਚਿੱਟੀ ਹੁੰਦੀ ਗੱਡੀ ਦੇ ਵਿੱਚ ਕੁਲ ਅਣਪਛਾਤੇ ਲੋਕ ਆਏ ਸੀ ਦਾ ਦੇਰਾ ਟੋਲੂ ਜਿਹੜਾ ਬਚਾਉਣ ਲਈ ਉਹਨਾਂ ਨੇ ਜਿਹੜੀ ਟੋਲ ਪਲਾਜ਼ਾ ਦੇ ਜਿਹੜੇ ਲੋਕ ਹੈ ਉਹਨਾਂ ਨੂੰ ਡਰਾਉਣ ਲਈ ਜਿਹੜੇ ਅੰਨੇਵਾਹ ਵਾਈਫਾਈ ਫਾਇਰਿੰਗ ਕੀਤੀ ਸੀ ਤੇ ਤੁਰੰਤ ਉੱਤੇ ਕਾਰਵਾਈ ਕਰਦੇ ਹੋਏ ਸਖਤ ਧਾਰਾਵਾਂ ਤਹਿਤ ਿਲਵਾ ਥਾਣੇ 'ਚ ਮੁਕੱਦਮਾ ਦਰਜ ਕੀਤਾ ਸੀ ਤੇ ਬੜੀ ਧੂੰਾਈ ਨਾਲ ਤਫ਼ਤੀਸ਼ ਕਰਦੇ ਹੋਏ ਜਿਹੜੇ ਆਪਣੇ ਐਸਪੀਡੀ ਸਾਹਿਬ ਐਲ ਐਸਪੀਡੀ ਸਾਹਿਬ ਇੰਚਾਰਜ ਸੀਆਈਏ ਡੀਐਸਪੀ ਲਖਵਾਲਸ ਵੱਲੋਂ ਵੱਖ-ਵੱਖ ਟੀਮ ਬਣਾਈਆਂ ਗਈਆਂ ਤਾਂ ਵੱਖ-ਵੱਖ ਤਰੀਕੇ ਨਾਲ ਜਿਹੜੀ ਸੀਸੀਟੀਵੀ ਫੁਟੇਜਸ ਟੈਕਨੀਕੀ ਜਿਹੜੀ ਐਵਿਡੈਂਸ ਇਸ ਤੇ ਹਿਊਮਨ ਇੰਟੈਲੀਜੈਂਸ ਨਾਲ ਕੰਮ ਕਰਦੇ ਹੋਏ ਅਸੀਂ ਜਿਹੜਾ ਮੁੱਖ ਦੋਸ਼ੀ ਹੈ ਉਹਨੂੰ ਆਇਡੈਂਟੀਫਾਈ ਕੀਤਾ ਤੇ ਮੁੱਖ ਦੋਸ਼ੀ ਜਿਹੜਾ ਹੈ ਉਹਨੂੰ ਅਸੀਂ ਕੱਲ ਜਿਹੜਾ ਅੰਮ੍ਰਿਤਸਰ ਤੋਂ ਦੇਖ ਸਾਥੀ ਨਾਲ ਅਰੈਸਟ ਕੀਤਾ ਹੈ ਮੁੱਖ ਦੋਸ਼ੀ ਜਿਹੜਾ ਰਮਨਦੀਪ ਸਿੰਘ ਹੈਗਾ ਇਹ ਕਤੂ ਨੰਗਲ ਨੂੰ ਬਿਲੋਂਗ ਕਰਦਾ ਹੈ ਤੇ ਉਹਦੇ ਨਾਲ ਜਿਹੜਾ ਦੂਜਾ ਉਹਦਾ ਜਿਹੜਾ ਸਾਥੀ ਸੀਗਾ ਦਲਜੀਤ ਸਿੰਘ ਉਹਨੂੰ ਵੀ ਅਸੀਂ ਅੰਮ੍ਰਿਤਸਰੋਂ ਕੱਲ ਅਰੈਸਟ ਕੀਤਾ ਹੈ ਉਹਨਾਂ ਦੀ ਪੁਛਗਿਸ਼ ਤੋਂ ਗੱਲ ਸਾਹਮਣੇ ਇਹ ਹੈ ਕਿ ਜੋ ਵੀ ਉਹ ਵਾਰਦਾਤਾਂ ਇਸ ਇਲਾਕੇ 'ਚ ਕਰਦੇ ਸੀਗੇ ਤੇ ਉਹਨਾਂ ਨੇ ਕਾਫੀ ਵੱਡੀ ਤਾਦਾਦ 'ਚ ਜਿਹੜੇ ਵੈਪਨਸ ਜਿਹੜੇ ਇੱ ਤੇ ਅੱਜ ਜਿਹੜੀ ਪੁਲਿਸ ਪਾਰਟੀ ਸਵੇਰੇ ਜਿਹੜੀ ਉਹਨਾਂ ਦੀ ਪੁੱਛਗਿੱਛ ਦੇ ਅਨੁਸਾਰ ਰਿਕਵਰੀ ਕਰਾਉਣ ਲਈ ਜਿਹੜੀ ਮਾਨੀਟਲਵਾ ਦੇ ਵਿੱਚ ਜਿਹੜਾ ਆਈ ਸੀ ਤੇ ਇੱਥੇ ਬੜੀ ਭਾਰੀ ਮਾਤਰਾ ਚ ਉਹਨਾਂ ਵੱਲੋਂ ਜਿਹੜੀ ਵੈਪਨ ਦੀ ਜਿਹੜੀ ਰਿਕਵਰੀ ਕੀਤੀ ਹੈ ਤੇ ਉਹਨੂੰ ਬੜਾ ਜਿਹੜਾ ਜਿਹੜਾ ਤਰਤੀਬ ਮੁਤਾਬਿਕ ਜਿਹੜੀ ਰਿਕਵਰੀ ਉਹਦੀ ਕੀਤੀ ਗਈ ਹੈ ਤੇ ਰਿਕਵਰੀ ਦੌਰਾਨ ਜਿਹੜਾ ਦੋਸ਼ੀ ਹੈਗਾ ਉਹਨੇ ਮੌਕਾ ਲੱਭਦੇ ਹੋਏ ਧੱਕਾ ਮਾਰ ਕੇ ਗੁੱਥਮ ਗੁੱਥਾ ਹੋ ਕੇ ਮੌਕੇ ਤੋਂ ਭੱਜਣ ਦੀ ਕੋਸ਼ਿਸ਼ ਕੀਤੀ ਜਿਹਦੇ ਵੱਲੋਂ ਪੁਲਿਸ ਪਾਰਟੀ ਵੱਲੋਂ ਉਹਦਾ ਪਿੱਛਾ ਕੀਤਾ ਗਿਆ ਤੇ ਇੱਕ ਜਿਹੜਾ ਉਹਨੂੰ ਰੋਕਣ ਲਈ ਬੜੇ ਧਿਆਨ ਨਾਲ ਉਹਦਾ ਜਿਹੜਾ ਇੱਕ ਜਿਹੜਾ ਇੱਕ ਫਾਇਰਿੰਗ ਆਰਮ ਇੰਜਰੀ ਜਿਹੜੀ ਉਹਨੂੰ ਹੋਈ ਹੈ ਜਿਹੜੀ ਉਹਨੂੰ ਲੱਥ ਦੇ ਵੱਜੀ ਹੈ ਗੋਲੀ ਵੱਜਦੇ ਹੀ ਇਮੀਡੀਏਟਲੀ ਉੱਡੇ ਗਿਆ ਤੇ ਪੁਲਿਸ ਨੇ ਉਹਨੂੰ ਦੁਬਾਰਾ ਅਰੈਸਟ ਕਰ ਲਿਆ ਦੋਸ਼ੀ ਨੂੰ ਸਿੱਧਾ ਹੀ ਜਿਹੜਾ ਪੁਲਿਸ ਹਸਪਤਾਲ ਦੇ ਵਿੱਚ ਜਿਹੜਾ ਇਲਾਜ ਦੇ ਵਿੱਚ ਜਿਹੜਾ ਲਿਜਾਇਆ ਗਿਆ ਹੈਗਾ ਤੇ ਹੁਣ ਜਿਹੜੀ ਅਗਲੀ ਕਾਰਵਾਈ ਅਸੀਂ ਇਸ ਮਕਦਮੇ 'ਚ ਕਰ ਰਹੇ ਹੈਗੇ ਆ ਬਾਕੀ ਜਿਹੜੀ ਦੋਸ਼ੀ ਆ ਉਹਨਾਂ ਦੀ ਵੀ ਛਾਣਕ ਥੋੜੀ ਆ ਉਹਨਾਂ ਨੂੰ ਵੀ ਅਸੀਂ ਛੇਤੀ ਅਰੈਸਟ ਕਰ ਲਾਂਗੇ ਇੱਥੇ ਸਰ ਹੋਰ ਵੀ ਪਰਚੇ ਹੈਗੇ ਜੀ ਪਹਿਲੇ ਵੀ ਬਿਲਕੁਲ ਜਿਹੜਾ ਇਹ ਮੁੱਖ ਦੋਸ਼ੀ ਰਮਨਦੀਪ ਹੈਗਾ ਇਹਦੇ ਤੇ 13 ਮੁਕਦਮੇ ਹੈ سنگੀਨ ਜਿਹੜੇ ਜੁਰਮ ਕਤਲ ਹੋ ਗਿਆ ਇਰਾਦਾ ਕਤਲ ਆਮ ਜ਼ੈਕਟ ਤੇ ਹੋਰ سنگੀਨਤਾ ਰਮਤ ਹੈ ਤੇ ਇੱਥੇ ਪਹਿਲਾ ਵੀ ਮੁਕਦਮੇ ਦਰਜਨ ਤੇ ਬੜਾ ਹਾਰਡ ਐਂਡ ਕ੍ਰਿਮੀਨਲ ਹੈਗਾ ਕੋਈ ਜੀ ਸਰ ਚਾਰ ਦੋਸ਼ੀ ਸੀ ਵਿਚਾਰ ਜਾਣੇ ਨੇ ਫਾਰਿੰਗ ਕੀਤੀ ਸੀ ਟੋਲ ਬਲਾਈ ਤੇ ਉਹਦੇ ਵਿੱਚੋਂ ਕਿੰਨੇ ਆਪਾਂ ਕਾਬੂ ਕੀਤੇ ਜੀ ਉਹਦੇ ਵਿੱਚੋਂ ਅਸੀਂ ਦੋ ਹਜੇ ਕਾਬੂ ਕਰ ਲਏ ਆ ਦੋ ਭੱਜੇ ਹੋਏ ਆ ਉਹਨਾਂ ਦੀ ਸ਼ਨਾਖਤ ਹੋ ਗਈ ਟੀਮਾਂ ਉਹਨਾਂ ਦੇ ਪਿੱਛੇ ਆ ਛੇਤੀ ਹੀ ਉਹਨਾਂ ਨੂੰ ਅਰੈਸਟ ਕਰ ਲਾਂਗੇ